ਕਿਹੜੇ ਮਸਲੇ ਨੂੰ ਲੈ ਕੇ ਇਕੱਠੇ ਹੋਏ? ਕਿਹੜੀ ਫਿਕਰ ਹੈ ਜਿਹੜੀ ਫੇਰ ਅੱਜ ਸਤਲੁਜ ਦਰਿਆ ਦੇ ਕੰਢੇ ਤੇ ਤੁਹਾਨੂੰ ਲਿਆਈ?
ਵੇਖ ਲਓ, ਸਾਰੇ ਥਾਵਾਂ ਤੋਂ, ਉਹਨਾਂ ਥਾਵਾਂ ਤੋਂ ਰੇਤ ਕੱਢੀ ਜਾ ਰਹੀ ਹੈ ਜਿੱਥੇ ਨਹੀਂ ਕੱਢਣੀ ਚਾਹੀਦੀ, ਤੇ ਜਿੱਥੋਂ ਕੱਢਣੀ ਚਾਹੀਦੀ ਉੱਥੇ ਨਹੀਂ ਕੱਢ ਰਹੀ। ਅਸੀਂ ਇਨਕਲਾਬ ਦੇ ਨਾਂ ਤੇ ਵਿਕ ਗਏ। ਅਸੀਂ ਇਨਕਲਾਬ ਗੱਲਾਂ ਨਾਲ ਨਹੀਂ ਆਉਂਦਾ, ਉਹ ਡਿਟੇਲ ਆਫ ਪਾਲਿਸੀ ਨਾਲ ਆਉਂਦਾ। ਉਹ ਡਿਟੇਲ ਆਫ ਪਾਲਿਸੀ ਵੇਖਣੀ ਪਊਗੀ, ਪੁੱਛਣੀ ਪਊਗੀ। ਯੂਨੀਵਰਸਿਟੀ ਖੋਹ ਰਹੀ ਸੈਂਟਰ ਤਾਂ ਅਸੀਂ ਲੜੀਏ ਜਾ ਕੇ। ਇਹ ਸਰਕਾਰ ਵਾਲੇ ਬਦਲੀਆਂ ਕਰਨ ਨੂੰ ਬੈਠੇ ਨੇ। ਜੇ ਚੰਡੀਗੜ੍ਹ ਦਾ ਗੱਲ ਤੁਸੀਂ ਲੜੋ, ਉਹ ਯਾਰ ਅਸੀਂ ਕਿਉਂ ਲੜੀਏ? ਤੁਸੀਂ ਕਿਉਂ ਨਹੀਂ ਅੱਗੇ ਲੱਗਦੇ? ਤਾਮਿਲਨਾਡੂ ਨਾਲ ਕੋਈ ਗੱਲ ਹੁੰਦੀ, ਸੇਮ ਡੇ ਉਹ ਸਰ ਵਾਲਾ ਮਾਮਲਾ ਆਇਆ, ਸੇਮ ਡੇ ਸਟਾਲਿਨ ਨੇ ਮੀਟਿੰਗ ਲਈ। ਇੱਥੇ ਆ ਸਾਡੇ ਜਰਾ ਮੁੱਖ ਮੰਤਰੀ ਸਾਹਿਬ ਨੂੰ ਪੁੱਛੀਂ, ਸਰ ਦੀ ਫੁੱਲ ਫਾਰਮ ਦੱਸ ਦੇ ਕੀ ਹੈ। ਇਹ ਬਹੁਤ ਵੱਡੀ ਲੜਾਈ ਸਾਹਮਣੇ ਖੜੀ ਹੈ ਔਰ ਤੁਸੀਂ ਵੇਖ ਲਿਓ ਜੇ ਅਸੀਂ ਤੁਹਾਨੂੰ ਫੇਰ ਇੱਕ ਪਾਸੇ ਖੜੇ ਮਿਲਾਂਗੇ ਤੇ ਇਹ ਸਾਰੇ ਫੇਰ ਇਕੱਠੇ ਖੜੇ ਹੋਣਗੇ, ਜਿਵੇਂ ਆ ਰੇਤ ਨੂੰ ਚੋਰੀ ਕਰਨ 'ਚ ਖੜੇ ਨੇ।
ਤੁਹਾਡੇ ਸਾਰਿਆਂ ਤੋਂ ਪਹਿਲਾਂ ਤਾਂ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਵੀ ਮੈਂ ਕਦੇ ਪਾਣੀ ਪੰਜਾਬ ਦਾ ਜਿਹੜਾ ਹੱਕ ਬਾਹਰ ਜਾ ਰਿਹਾ ਉਹ ਨਹੀਂ ਜਾਣ ਦੇਣਾ। ਮੇਰੀ ਖਾਲ ਤੇ ਡਿਊਟੀ ਹੁੰਦੀ ਸੀ ਖੇਤਾਂ 'ਚ ਵੀ, ਵੀ ਮੈਂ ਕਦੇ ਉਹ ਖਾਲ ਦਾ ਪਾਣੀ ਨਹੀਂ ਟੁੱਟਣ ਦਿੱਤਾ।
ਇਹ ਗੱਲ ਹੈ ਕਹਿਣ ਵਾਲੀ ਕਿ ਮੈਂ ਨੱਕੇ ਤੇ ਬਹਿ ਜਾਂਦਾ ਸੀ, ਉੱਥੋਂ ਖਾਲਾ ਮੋੜ ਦਿੰਦਾ ਸੀਗਾ। ਇਹ ਕੋਈ ਨੌਨਸੈਂਸ ਗੱਲਾਂ ਹੈ ਯਾਰ। ਪਤੰਦਰ ਪਜਾਮੇ ਚੜ੍ਹਾਈ ਫਿਰਨਗੇ, ਅਸੀਂ ਬੰਨ੍ਹ ਬੰਨ੍ਹਦੇ। ਉਹ ਜਿਹੜੀ ਡਿਊਟੀ ਤੁਹਾਨੂੰ ਦਿੱਤੀ, why not you do that? ਤੇ ਜਦੋਂ ਕਾਮੇਡੀ ਦਾ ਟਾਈਮ ਆਇਆ ਉਦੋਂ ਵੋਟਾਂ 'ਚ ਖੜ੍ਹ ਗਿਆ, ਤੇ ਹੁਣ ਜਦੋਂ ਐਡਮਿਨਿਸਟ੍ਰੇਸ਼ਨ ਦਾ ਟਾਈਮ ਉਦੋਂ ਫਿਰ ਨੱਕਿਆਂ ਵੱਲ ਨੂੰ ਤੁਰ ਪਏ। ਸਾਰੀਆਂ ਪਾਰਟੀਆਂ ਮਾਨ ਸਾਹਿਬ ਇੱਕ ਕੰਮ ਤੇ ਲੱਗੀਆਂ ਹੋਈਆਂ ਨੇ ਆਚਾਰੇ, ਅਕਾਲੀ ਬਾਦਲ ਤੇ ਬੀਜੇਪੀ, ਕਾਂਗਰਸ। ਇਹ ਪਤਾ ਕੀ ਕਹਿ ਰਹੇ ਨੇ ਤਿੰਨੇ ਕਿ ਦੇਖਿਆ ਐਕਸਪੈਰੀਮੈਂਟ ਕੀਤਾ ਸੀ, ਹੁਣ ਵਾਪਸ ਸਾਡੇ ਤੇ ਆ ਜਾਓ। ਉਹ ਸੌਰਿਓ, ਤੁਸੀਂ ਲਿਸਟਡ ਚੋਰ ਹੋ, ਲਿਸਟਡ ਡਾਕੂ ਹੋ, ਤੁਹਾਡੇ ਤੇ ਵਾਪਸ ਆ ਜਾਈਏ ਕਿ ਆ ਬਾਹਲੇ ਗੰਦ ਨਿਕਲ ਗਏ। ਹੁਣ ਮੈਨੂੰ ਦੱਸੋ ਲਈ ਪਾਣੀ 'ਚ 62% ਯੂਰੇਨੀਅਮ ਆ ਗਿਆ, ਸਟੱਡੀ ਆ ਗਈ ਹੈ। ਦੱਸੋ ਪੰਜਾਬ ਗੌਰਮੈਂਟ ਨੇ ਇੰਨੀ ਵੀ ਗੱਲ ਕੀਤੀ? ਇਹ ਕੰਮ ਨਹੀਂ ਕਰਨ ਵਾਲੇ। ਇਹ ਗੱਲ ਹੈ ਕਹਿਣ ਵਾਲੀ ਕਿ ਮੈਂ ਨੱਕੇ ਤੇ ਬਹਿ ਜਾਂਦਾ ਸੀ, ਉੱਥੋਂ ਖਾਲਾ ਮੋੜ ਦਿੰਦਾ ਸੀਗਾ।
ਜਿਹੜੀ ਸਰਕਾਰ ਮੌਜੂਦਾ ਹੈ ਉਹ ਕਹਿੰਦੇ ਅਜੇ ਵੀ ਸਾਡੀ ਝੰਡੀ ਹੈ, ਤੇ ਜਿਹੜੀਆਂ ਪੁਰਾਣੀਆਂ ਉਹ ਵੀ ਰੇਸ ਦੇ ਵਿੱਚ। ਹੁਣ ਤਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵੀ ਦੌੜ ਦੇ ਵਿੱਚ ਫੇਰ ਅੱਗੇ ਆ ਗਏ।
ਬਰਗਾੜੀ ਅਸੀਂ ਭੁੱਲੇ ਨਹੀਂ ਹੈਗੇ, ਉੱਥੇ ਦੀਆਂ ਮੌਤਾਂ ਨਹੀਂ ਅਸੀਂ ਭੁੱਲੇ ਹੈਗੇ। ਜੇ ਆਪਾਂ ਸੈਂਡ ਮਾਫੀਏ ਦੀ ਗੱਲ ਕਰਦੇ ਹਾਂ, ਬਿਕਰਮ ਮਜੀਠੀਆ ਦਾ ਨਾਂ ਸਭ ਤੋਂ ਮੂਹਰੇ ਆਉਂਦਾ ਹੈਗਾ। ਇਸੇ ਤਰ੍ਹਾਂ ਕਾਂਗਰਸ ਦੇ ਅਹੁਦੇਦਾਰਾਂ ਦਾ ਨਾਂ ਮੂਹਰੇ ਆਉਂਦਾ ਹੈਗਾ। ਇਹ ਚੀਜ਼ਾਂ ਹਜੇ ਭੁੱਲੀਆਂ ਨਹੀਂ ਜਾ ਸਕਦੀਆਂ ਹੈਗੀਆਂ।
ਜ਼ਿਲ੍ਹਾ ਪ੍ਰੀਸ਼ਦ 'ਚ ਕਿੰਨੇ ਪਰਸੈਂਟ ਪੋਲਿੰਗ ਹੋਈ ਹੈ? ਲੈਸ ਦੈਨ 50% ਨਾ, ਤੇ 50% ਤਾਂ ਇਹਨਾਂ ਦੇ ਉਲਟ ਹੋ ਗਏ ਸਿੱਧੇ ਹੀ। ਔਰ ਕਿੰਨਾ ਕੁ ਜਮਹੂਰੀਅਤ ਦਾ ਪ੍ਰਦਰਸ਼ਨ ਹੋਇਆ ਜਿੱਥੇ ਪੱਗਾਂ ਲਹਿ ਰਹੀਆਂ ਸੀ, ਕਾਗਜ਼ ਖੋਹ ਕੇ ਬੁੜ੍ਹੀਆਂ ਤੋਂ ਬੰਦੇ ਭੱਜ ਰਹੇ ਸੀ।
ਤੇ ਉਹਦੇ ਇਲਾਵਾ ਅਸੀਂ ਇੱਕ ਬਿਲਕੁਲ ਉਸ ਕਗਾਰ ਤੇ ਖੜ੍ਹੇ ਆ ਕਿ ਕੱਲ੍ਹ ਨੂੰ ਜੇ ਖੁਦਾ ਨਾ ਖਾਸਤਾ ਕੋਈ ਜੰਗ ਹੋ ਜੇ ਇਸ ਇਲਾਕੇ, ਤਾਂ ਪਾਣੀ ਨੂੰ ਇਸ ਤਰੀਕੇ ਨਾਲ ਵਰਤਿਆ ਜਾਊਗਾ। ਉਹ ਜਨਰਲ ਕੇਜੇ ਸਿੰਘ ਦੀ ਇੱਕ ਤੁਸੀਂ ਸਟੇਟਮੈਂਟ ਵੀ ਸੁਣੀ ਹੋਣੀ ਹੈ। ਉਹ ਇਸ ਤਰੀਕੇ ਨਾਲ ਵਰਤਿਆ ਜਾਊਗਾ ਕਿ ਚਾਹੇ ਉਹ ਵਰਤਿਆ ਦੂਜੇ ਪੰਜਾਬ ਤੇ ਜਾਵੇ, ਲਹਿੰਦੇ ਪੰਜਾਬ ਤੇ ਜਾਵੇ, ਪਰ ਉਹਨੇ ਆਪਾਂ ਨੂੰ ਵੀ ਆਪਣੀ ਹਿੱਕ ਤੋਂ ਲੰਘਣਾ ਤੇ ਆਪਾਂ ਨੂੰ ਤਬਾਹ ਕਰਕੇ ਰੱਖ।
ਪੰਜਾਬ ਦੇ ਵਿੱਚ ਬੀਤੇ ਸਮੇਂ ਦੇ ਵਿੱਚ ਜਦੋਂ ਹੜ੍ਹਾਂ ਦੇ ਖਦਸ਼ੇ ਸਾਹਮਣੇ ਆਏ ਤਾਂ ਦਾਊਦਪੁਰ ਬੰਨ ਚਮਕੌਰ ਸਾਹਿਬ ਦੇ ਨੇੜੇ ਇੱਕ ਅਜਿਹੀ ਥਾਂ ਸੀ ਜਿੱਥੇ ਸੰਗਤ ਨੂੰ ਮਿਲ ਕੇ ਬਹੁਤ ਮੁਸ਼ੱਕਤ ਕਰਨੀ ਪਈ। ਬੜੀ ਮੁਸ਼ੱਕਤ ਤੋਂ ਬਾਅਦ ਇਸ ਪਾਣੀ ਦੇ ਵਹਾਅ ਨੂੰ ਰੋਕਣ ਦੇ ਵਿੱਚ ਸੰਗਤ ਕਾਮਯਾਬ ਰਹੀ, ਵੱਡੇ ਇਲਾਕੇ ਦਾ ਬਚਾਅ ਹੋ ਜਾਂਦਾ ਹੈ। ਪਰ ਹੜ੍ਹਾਂ ਤੋਂ ਬਾਅਦ ਉਹ ਜੋ ਸੰਜੀਦਗੀ ਸੀ ਘੱਟ ਨਹੀਂ ਹੋਈ। ਉਸ ਦੇ ਲਈ ਫਿਰ ਇੱਕ ਸੈਮੀਨਾਰ ਅੱਜ ਰੱਖਿਆ ਗਿਆ। ਹਾਲਾਂਕਿ ਇਹ ਸਿਰਫ ਹੜ੍ਹ ਦੇ ਬਚਾਅ ਤੋਂ ਨਹੀਂ, ਦਰਿਆਈ ਪਾਣੀਆਂ ਦੀ ਰਾਖੀ ਦੇ ਲਈ ਵੀ ਇਸ ਦੇ ਵਿੱਚ ਚਰਚਾਵਾਂ ਹੋਈਆਂ, ਸੰਵਿਧਾਨ ਦੇ ਜਾਗਰੂਕਤਾ ਦੇ ਲਈ ਵੀ ਵਿਚਾਰਾਂ ਹੋਈਆਂ। ਸੋ ਸਾਡੇ ਨਾਲ ਇਸ ਸੈਮੀਨਾਰ ਦੇ ਵਿੱਚ ਬੋਲਣ ਵਾਲੇ ਬੁਲਾਰਿਆਂ ਦੇ ਵਿੱਚੋਂ ਅਮਿਤੋਜ ਸਿੰਘ ਮਾਨ ਹੋਰੀ, ਅਜੇਪਾਲ ਸਿੰਘ ਬਰਾੜ ਤੇ ਮਾਨ ਸਿੰਘ ਮਾਨ ਹੋਰੀ ਸਾਡੇ ਨਾਲ ਹੈ ਜੀ। ਗੱਲਬਾਤ ਕਰਦੇ ਹਾਂ। ਮਾਨ ਸਾਹਿਬ, ਕਿਵੇਂ ਦੇਖਦੇ ਹੋ ਜੀ ਅੱਜ ਜਿਹੜੀਆਂ ਵਿਚਾਰਾਂ ਇੱਥੇ ਹੋਈਆਂ, ਕਿਹੜੇ ਮਸਲੇ ਨੂੰ ਲੈ ਕੇ ਇਕੱਠੇ ਹੋਏ, ਕਿਹੜੀ ਫਿਕਰ ਹੈ ਜਿਹੜੀ ਫੇਰ ਅੱਜ ਸਤਲੁਜ ਦਰਿਆ ਦੇ ਕੰਢੇ ਤੇ ਤੁਹਾਨੂੰ ਲੈ ਆਈ?
ਅਸੀਂ ਆਪਦਾ ਕੰਮ ਕਰ ਰਹੇ ਹਾਂ ਉਹੀ ਕਿ ਬਚਾਉਣਾ ਕਿਵੇਂ ਹੈ, ਤੇ ਸਰਕਾਰ ਉਸ ਕੰਮ ਤੇ ਲੱਗੀ ਹੋਈ ਹੈ ਜਿਹੜੀ ਉਹ ਐਜ਼ ਯੂਜੂਅਲ ਕਰਦੀ ਕਿ ਲੁੱਟਣਾ ਕਿਵੇਂ ਹੈ। ਤੁਸੀਂ ਵੇਖ ਲਓ, ਸਾਰੇ ਥਾਵਾਂ ਤੋਂ, ਉਹਨਾਂ ਥਾਵਾਂ ਤੋਂ ਰੇਤ ਕੱਢੀ ਜਾ ਰਹੀ ਹੈ ਜਿੱਥੇ ਨਹੀਂ ਕੱਢਣੀ ਚਾਹੀਦੀ, ਤੇ ਜਿੱਥੋਂ ਕੱਢਣੀ ਚਾਹੀਦੀ ਉੱਥੇ ਨਹੀਂ ਕੱਢ ਰਹੀ ਗੀ। ਉਹ ਆਪਦਾ ਕੰਮ ਕਰ ਰਹੇ ਆ, ਅਸੀਂ ਆਪਦਾ ਕਰ ਰਹੇ, ਕਿਉਂਕਿ ਸਭ ਤੋਂ ਅਹਿਮ ਕੀ ਹੈ? ਲੋਕ। ਮੈਂ ਇਹਨਾਂ ਨੇ ਉਹਦਾ ਪੂਰਾ ਤੇ ਜੋਬਨ ਹੋਰਾਂ ਨੇ ਪੂਰਾ ਕੋਸ਼ਿਸ਼ ਕੀਤੀ ਹੈ ਸੈਮੀਨਾਰ ਦੀ। ਸਾਡੀ ਕੋਸ਼ਿਸ਼ ਵੀ ਹੈ, ਅਸੀਂ ਡਿਸਕਸ ਵੀ ਕਰ ਰਹੇ ਸੀ ਕਿ ਇਹ ਹਰ ਥਾਂ ਤੇ ਹੋਣੇ ਚਾਹੀਦੇ ਨੇ, ਔਰ ਸਿਰਫ ਪਾਣੀ ਦੇ ਮੁਤੱਲਕ ਨਹੀਂ, ਜਿੰਨੇ ਸਾਡੇ ਤੁਸੀਂ ਕਹਿ ਲਓ ਕੋਈ 35 36 ਮੁੱਦੇ ਨੇ ਜਿਹਦੇ ਨਾਲ ਆਪਾਂ ਪੰਜਾਬ ਨੂੰ ਜੈਨੂਅਨਲੀ ਬਚਾ ਸਕਦੇ ਹਾਂ। ਅਦਰਵਾਈਜ਼ ਜਿਵੇਂ ਤੁਸੀਂ ਹੁਣੇ ਮਾਨ ਸਾਹਿਬ ਤੋਂ ਪੁੱਛ ਰਹੇ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਤੋਂ, ਕਿ ਆਹ ਫਿਰ ਇਹ ਕਰ ਤਾਂ ਰਹੇ ਆਪਦੀ ਨਿਰੀਖਣ, ਆਪਦਾ ਸਰਕਾਰ ਕੀ ਕਰ ਰਹੀ ਹੈ। ਜੇ ਕਰ ਰਹੀ ਹੁੰਦੀ ਨਾ ਉਹ ਸਤਨਾਮ ਸਿੰਘ ਜੀ, ਤਾਂ ਅੱਜ ਸਾਡੇ ਸਿਰ 4.5 ਲੱਖ ਕਰੋੜ ਦਾ ਕਰਜ਼ਾ ਨਾ ਹੁੰਦਾ, ਸਾਡਾ ਪਾਣੀ ਜਿਹੜਾ 160 MAF ਸੀਗਾ ਉਹ ਅੱਜ 11 ਨਾ ਹੁੰਦਾ, ਔਰ ਜਿਹੜਾ ਬਚ ਗਿਆ 11 ਜਾਂ ਥੱਲੜਾ ਉਹ ਕਾਲਾ ਨਾ ਹੁੰਦਾ। ਇਹ ਸਾਰਾ ਕੁਝ ਹੋ ਰਿਹਾ, ਕਿਉਂ ਹੋ ਰਿਹਾ? ਇਸੇ ਕਰਕੇ ਨਾ ਕਿ ਜਿਨ੍ਹਾਂ ਦੀ ਡਿਊਟੀ ਲਾਈ ਗਈ ਸੀ ਸਰਕਾਰਾਂ ਦੀ, ਉਹ ਨਹੀਂ ਕਰ ਰਹੀਆਂ ਕੁਝ ਵੀ, ਤਾਂ ਤੁਰੇ ਫਿਰਦੇ, ਤਾਂ ਗੱਲਾਂ ਕਰਦੇ। ਅੱਜ ਪਾਣੀ ਦੇ ਮੁਤੱਲਕ ਸੀ, ਮੈਨੂੰ ਲੱਗਦਾ ਅਸੀਂ ਸਾਰੀਆਂ ਚੀਜ਼ਾਂ ਦੇ ਮੁਤੱਲਕ ਸਾਰੇ ਜਣੇ ਕੋਸ਼ਿਸ਼ ਕਰਾਂਗੇ, ਬਰਾੜ ਸਾਹਿਬ ਆਪਦਾ, ਮੈਂ ਆਪਦਾ, ਮਾਨ ਸਾਹਿਬ ਆਪਦਾ, ਅਸੀਂ ਜਾ ਜਾ ਕੇ ਲੋਕਾਂ ਨੂੰ ਜਗਾਈਏ, ਕਰੀਏ ਗੱਲਾਂ।
ਜੀ ਬਿਲਕੁਲ। ਬਰਾੜ ਸਾਹਿਬ, ਦਰਿਆਵਾਂ ਕਰਕੇ ਤਾਂ ਇਹ ਧਰਤੀ ਜਾਣੀ ਜਾਂਦੀ ਹੈ ਜੀ, ਤੇ ਦਰਿਆਵਾਂ ਦੇ ਪਾਣੀਆਂ ਦੀ ਰਾਖੀ ਇਹ ਆਪਸ ਵਿੱਚ ਮਤਲਬ ਇੱਕ ਦੂਜੇ ਦੇ ਸਾਹਮਣੇ ਖੜੀਆਂ ਚੀਜ਼ਾਂ ਲੱਗਦੀਆਂ ਜੀ, ਵੀ ਦਰਿਆਵਾਂ ਦਾ ਦੇਸ਼ ਤੇ ਦਰਿਆਵਾਂ ਦੇ ਪਾਣੀਆਂ ਦੀ ਰਾਖੀ ਦੀ ਗੱਲ ਕਰਨੀ ਪੈ ਰਹੀ ਹੈ ਜੀ।
ਦੇਖੋ, ਆਪਣੇ ਨਾਲ ਹੋ ਕੀ ਰਿਹਾ ਜੀ, ਇੱਕ ਤਾਂ ਆਪਣਾ ਨੂੰ ਉੱਤੋਂ ਕੇਂਦਰ ਆ ਜਿਹੜਾ ਜਾਂ ਸਟੇਟ ਆ ਜਾਂ ਦਿੱਲੀ ਆ, ਉਹ ਆਪਾਂ ਨੂੰ ਲੁੱਟਣ ਨੂੰ ਪਈ ਵੀ ਆ ਨਾ। ਉਹ ਆਪਾਂ ਨੂੰ ਤਰ੍ਹਾਂ ਤਰ੍ਹਾਂ ਤਰੀਕੇ ਨਾਲ ਆਪਾਂ ਨੇ ਫੱਟ ਮਾਰ ਰਹੀ ਹੈ ਥਾਂ ਥਾਂ ਤੇ, ਉਹ ਤਾਂ ਹਰ ਹਰ ਜਗ੍ਹਾ ਤੇ ਆਪਾਂ ਨੂੰ ਲੁੱਟ ਰਹੀ ਹੈ। ਦੂਜੀ ਗੱਲ, ਜਿਹੜੇ ਇਹਨਾਂ ਨੇ ਕਿਲ੍ਹੇ ਨੂੰ ਬਚਾਉਣਾ ਉਸ ਨੂੰ, ਹਨਾ, ਜਿਨ੍ਹਾਂ ਨੇ ਆਪਾਂ ਨੂੰ ਰਾਖੀ ਕਰਨੀ ਆ, ਉਹ ਉਹਨਾਂ ਨਾਲ ਰਲ ਗਏ ਆ, ਆਪਦੇ ਨਿੱਜੀ ਮੁਫਾਦਾਂ ਕਰਕੇ ਕਹਿ ਲਓ, ਆਪਦੀ ਉਸ ਲੁੱਟ ਦਾ ਸਾਥੀ ਬਣ ਗਏ ਆ ਤੇ ਉਹਦੇ ਵਿੱਚੋਂ ਛੋਟਾ ਜਿਹਾ ਹਿੱਸਾ ਲੈ ਲੈਂਦੇ ਜਿਹੜਾ ਕਿ ਬਹੁਤ ਵੱਡਾ ਹੋ ਜਾਂਦਾ ਉਹਨਾਂ ਵਾਸਤੇ ਤਾਂ, ਪਰ ਉਸ ਇੱਥੇ ਸਰਕਾਰ ਆਪਣੀ ਸਟੇਟ ਦੇ ਲੋਕਾਂ ਵਾਸਤੇ ਬਹੁਤ ਵੱਡਾ ਨੁਕਸਾਨ ਕਰਦੇ ਆ। ਇਸੇ ਤਰ੍ਹਾਂ ਪਾਣੀਆਂ ਦੀ ਗੱਲ ਆ, ਹੁਣ ਵੇਖੋ ਪਾਣੀਆਂ ਦੇ ਮੁੱਦੇ ਦੇ ਵਿੱਚ ਪਿਛਲੇ 60-70 ਸਾਲ 'ਚ ਵੇਖੋ ਹਰੇਕ ਨੇ, ਜੇ ਆਪਾਂ ਉਹਨਾਂ ਦਾ ਵੇਖੀਏ ਤਾਂ ਜਿਹੜੇ ਨੇ ਵੀ ਰਾਜ ਕੀਤਾ ਉਹਨੇ ਕੁਛ ਨਾ ਕੁਛ ਦਿੱਤਾ ਹੀ ਆ ਆਪਾਂ ਨੂੰ। ਆਪਣੇ ਜਿਹੜਾ ਇੱਥੇ ਜਿਹਨੂੰ ਆਪਾਂ ਵੋਟਾਂ ਪਾ ਕੇ ਲਿਆਂਦਾ, ਉਹਨੇ ਲੁੱਟ ਦਾ ਸਹਾਈ ਹੋਇਆ ਉਹਨਾਂ ਦੀ ਤਾਂ। ਤੇ ਅੱਜ ਆਪਣੀ ਇਹ ਹਾਲਾਤ ਆ ਕਿ ਪਾਣੀ ਆਪਾਂ ਨੂੰ ਦੋ ਤਰੀਕੇ ਨਾਲ ਡੈਮੇਜ ਕਰ ਰਿਹਾ। ਇੱਕ ਤਾਂ ਸਾਨੂੰ ਸਾਡਾ ਪਾਣੀ ਨਹੀਂ ਮਿਲ ਰਿਹਾ, ਜਿਹੜਾ ਪਾਣੀ ਆ ਉਹ ਪਲੀਤਿਆ ਗਿਆ ਹੇਠਲਾ, ਤੇ ਉਹਦੇ ਇਲਾਵਾ ਅਸੀਂ ਇੱਕ ਬਿਲਕੁਲ ਉਸ ਕਗਾਰ ਤੇ ਖੜ੍ਹੇ ਆ ਕਿ ਕੱਲ੍ਹ ਨੂੰ ਜੇ ਖੁਦਾ ਨਾ ਖਾਸਤਾ ਕੋਈ ਜੰਗ ਹੋ ਜੇ ਇਸ ਇਲਾਕੇ 'ਚ, ਤਾਂ ਪਾਣੀ ਨੂੰ ਇਸ ਤਰੀਕੇ ਨਾਲ ਵਰਤਿਆ ਜਾਊਗਾ। ਉਹ ਜਨਰਲ ਕੇਜੇ ਸਿੰਘ ਦੀ ਇੱਕ ਤੁਸੀਂ ਸਟੇਟਮੈਂਟ ਵੀ ਸੁਣੀ ਹੋਣੀ ਹੈ। ਉਹ ਇਸ ਤਰੀਕੇ ਨਾਲ ਵਰਤਿਆ ਜਾਊਗਾ ਕਿ ਚਾਹੇ ਉਹ ਵਰਤਿਆ ਦੂਜੇ ਪੰਜਾਬ ਤੇ ਜਾਵੇ, ਲਹਿੰਦੇ ਪੰਜਾਬ ਤੇ ਜਾਵੇ, ਪਰ ਉਹਨੇ ਆਪਾਂ ਨੂੰ ਵੀ ਆਪਣੀ ਹਿੱਕ ਤੋਂ ਲੰਘਣਾ ਤੇ ਆਪਾਂ ਨੂੰ ਤਬਾਹ ਕਰਕੇ ਰੱਖ ਦੇਣਾ।
ਮੋਟੇ ਮੋਟੇ ਜੀ
ਬਰਾ ਸਾਹਿਬ, ਮੈਨੂੰ ਲੱਗਦਾ ਵਰਤਿਆ ਜਾਊਗਾ ਨਹੀਂ, ਵਰਤਿਆ ਗਿਆ ਆਲਰੇਡੀ।
ਆ ਐਕਸਰਸਾਈਜ਼ ਹੀ ਹੋਈਆਂ ਕੀ?
ਆ ਹੁਣ ਹੋਈਆਂ ਇਹ ਨਹੀਂ ਤਾਂ ਜਾਂਚ ਕਿਉਂ ਨਹੀਂ ਕਰਦੇ?
ਹਾਂ, ਇਹ ਐਕਸਰਸਾਈਜ਼ ਹੀ। ਹਾਂ,
88 ਚ
ਨਹੀਂ ਤਾਂ ਜਾਂਚ ਕਰ ਲੈਣ, 23 ਵਾਲੀ ਜਾਂਚ ਦੀਆਂ ਚਿੱਠੀਆਂ ਲਿਖੀਆਂ ਕਰ ਲਓ, ਹੁਣ ਦੀ ਜਾਂਚ ਕਰ ਲਓ ਕਿ ਮੀਂਹ ਨੇ ਲਿਆਂਦਾ ਫਲੱਡ ਹੈ ਜਾਂ ਡੈਮਾਂ ਨੇ।
ਜੈਸੇ ਲਗਾਤਾਰ ਕਰ ਰਹੇ ਹੋ, 23 ਚ ਲਿਆਂਦਾ, 25 ਚ ਲਿਆਂਦਾ, ਲੋਕਾਂ ਨੇ ਚਿੱਠੀਆਂ ਲਿਖੀਆਂ ਬਾਈ ਹਰ ਸਾਰੀਆਂ ਕਿ ਭਾਈ ਐਤਕੀ ਵਾਰ ਫੇਰ ਆਊਗਾ, ਪਰ ਉਹਨਾਂ ਨੇ ਇੱਕ ਨਹੀਂ ਸੁਣੀ।
ਆਪ ਲਿਖੀਆਂ ਹੋਈਆਂ ਚਿੱਠੀਆਂ।
ਤੇ
ਮੋਟੇ ਮੋਟੇ ਖਦਸ਼ੇ ਕਿਹੜੇ ਜੀ ਜਿਹੜੇ ਅੱਜ ਦੀ ਚਰਚਾ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਏ ਆ? ਜੇ ਇਹਦਾ ਸਾਰ ਕੱਢ ਲਿਆ ਜਾਵੇ ਪੂਰੀ ਗੱਲਬਾਤ ਦਾ ਤਾਂ ਕੀ ਸਾਰ ਹੈ ਜੀ?
ਅਸੀਂ ਧੰਨਵਾਦੀ ਹਾਂ ਜਿਹੜੇ ਸਾਡੇ ਸੈਮੀਨਾਰ ਦੇ ਵਿੱਚ ਹਿੱਸੇ ਪੱਤੀ ਰੱਖੀ ਹੈ ਮੋਤਬਰ ਸੱਜਣਾ ਨੇ। ਜਿਹੜਾ ਅੱਜ ਦੇ ਵਿਸ਼ੇ ਨਿਕਲਿਆ, ਇੱਕ ਤਾਂ ਇਸ ਇਲਾਕੇ 'ਚ ਜਿਹੜੀ ਸੈਂਡ ਮਾਈਨਿੰਗ ਜਿਹੜੇ ਬੰਨਾਂ ਨੂੰ ਖੋਰ ਲਾ ਰਹੀ ਹੈਗੀ ਹੈ ਔਰ ਜਿਸ ਦਾ ਖਤਰਾ ਸਾਰੇ ਇਲਾਕੇ 'ਚ ਹੜ੍ਹ ਲਿਆਉਣ ਦਾ ਹੈਗਾ, ਉਹਦੇ ਬਾਰੇ ਚਰਚਾ ਹੋਈ ਹੈ। ਜਿਹੜੇ ਵਿੱਚ ਥਾਂ ਜਿਹਦੇ ਵਿੱਚੋਂ ਰੇਤਾ ਕੱਢ ਸਕਦੇ ਹੈ ਤੇ ਚੈਨਲ ਖੋਲ੍ਹ ਸਕਦੇ ਹੈ ਤੇ ਉਹਦੇ ਵਿੱਚੋਂ ਡਰੇਜਿੰਗ ਕਰਕੇ ਅਸੀਂ ਰੇਤਾ ਵੀ ਪ੍ਰਾਪਤ ਕਰ ਸਕਦੇ ਹਾਂ, ਉਹਦੇ ਬਾਰੇ ਗੱਲ ਹੋਈ ਹੈ। ਜਿਹੜਾ ਭਾਰਤ ਨੇ ਆਪਰੇਸ਼ਨ ਸਿੰਦੂਰ 'ਚ ਵਾਟਰ ਟ੍ਰੀਟੀ ਸਸਪੈਂਡ ਕੀਤੀ ਹੈ ਔਰ ਬਿਆਨ ਕੀਤੇ ਹੈ ਕਿ ਹੋਰ ਪਾਣੀ ਅਸੀਂ ਪੰਜਾਬ ਦੇ ਕਨੈਲਾਂ, ਨਦੀਆਂ ਰਾਹੀਂ ਹਰਿਆਣਾ, ਰਾਜਸਥਾਨ, ਨਾਨ ਰਾਈਪੇਰੀਅਨ ਸਟੇਟਸ ਨੂੰ ਦੇਣਾ ਹੈ, ਉਹਦਾ ਸਾਨੂੰ ਬਹੁਤ ਵੱਡਾ ਫਿਕਰ ਹੈ ਕਿਉਂਕਿ ਇਹਦੇ ਨਾਲ ਹੜ੍ਹ ਆਉਣ ਦਾ ਹੋਰ ਸਿਲਸਿਲਾ ਵੱਧ ਜਾਊਗਾ। ਔਰ ਸਭ ਤੋਂ ਭਿਆਨਕ ਗੱਲ ਜਿਹੜੀ ਇਹ ਹੈ ਕਿ ਜਿਹੜੀ environmental impact assessment environmental act ਅਧੀਨ ਹੋਣੀ ਚਾਹੀਦੀ ਹੈ, ਉਹ ਸੈਂਟਰ ਨੇ ਇਸ ਕਨੈਲਾਂ ਵਾਸਤੇ ਪਹਿਲਾਂ ਸਸਪੈਂਡ ਕਰਤੀ, ਮੁੜ ਕੇ ਸੁਪਰੀਮ ਕੋਰਟ ਨੇ ਇੱਕ 2-1 ਡਿਸੀਜਨ ਰਾਹੀਂ ਪੋਸਟ ਫੈਕਟ, ਮਤਲਬ ਜਦ ਕੰਮ ਹੋ ਗਿਆ ਉਸ ਤੋਂ ਬਾਅਦ ਕਲੀਅਰੈਂਸ ਦੇਣ ਦਾ ਉਹਨਾਂ ਨੇ ਫੈਸਲਾ ਲੈ ਲਿਆ। ਕਹਿਣ ਦਾ ਮਤਲਬ ਕਿ ਜੇ ਕੈਨਾਲ ਬਣ ਗਿਆ ਤੇ ਉਹ ਕਲੀਅਰ ਹੋ ਸਕਦਾ ਵਿਦਆਊਟ ਐਨਵਾਇਰਮੈਂਟਲ ਅਸੈਸਮੈਂਟ, ਠੀਕ ਹੈ ਨਾ ਜੀ? ਹੁਣ ਐਨਵਾਇਰਮੈਂਟਲ ਅਸੈਸਮੈਂਟ 'ਚ ਜਦ ਤੁਸੀਂ ਪਾਣੀ ਇਕੱਠੇ ਕਰਦੇ ਹੋ, ਵੱਖ-ਵੱਖ ਡੈਮ ਦਾ ਕਿਊਮੂਲੇਟਿਵ ਇਫੈਕਟ ਆਉਂਦਾ ਹੈਗਾ, ਉਹ ਨਾ ਕੰਸੀਡਰ ਕਰਕੇ ਇਹ ਪ੍ਰੋਜੈਕਟ ਤੋਰਨੇ, ਇਹ ਤਾਂ ਮੇਰੇ ਖਿਆਲ ਇੱਕ ਸਿਆਸੀ ਸੋਚ ਹੈ ਕਿ ਬੀਜੇਪੀ ਕਹਿੰਦੀ ਹੈ ਕਿ ਅਸੀਂ ਵੋਟਾਂ ਰਾਜਸਥਾਨ, ਹਰਿਆਣਾ, ਦਿੱਲੀ ਚੋਂ ਅਸੀਂ ਲੈਣੀਆਂ ਹੈਗੀਆਂ ਤੇ ਪੰਜਾਬ ਦੇ ਪਾਣੀ ਉਹਨਾਂ ਨੂੰ ਦੇਣੇ ਹੈ ਤੇ ਅਸੀਂ ਇਹਦੇ ਵਿੱਚ ਕੋਈ ਰੁਕਾਵਟ ਨਹੀਂ ਚਾਹੁੰਦੇ ਹੈਗੇ। ਇਹਦੇ ਬਾਰੇ ਪੰਜਾਬ ਸਰਕਾਰ ਨਹੀਂ ਬੋਲਿਆ ਹੈਗਾ, ਇਹਦੇ ਬਾਰੇ ਕੋਈ ਅੱਗੇ ਇਹਨਾਂ ਨੇ ਬਿਆਨਬਾਜ਼ੀ ਨਹੀਂ ਕੀਤੀ, ਆਪਣੇ ਹੱਕ ਨਹੀਂ ਰੱਖੇ, ਕਿਉਂਕਿ ਸਟੇਟ ਦੇ ਵੀ ਹੱਕ ਹੈ, ਉਹ ਵੀ ਕਰਾ ਸਕਦੀ ਹੈਗੀ ਹੈ ਐਨਵਾਇਰਮੈਂਟਲ ਇੰਪੈਕਟ ਐਨਾਲਿਸਿਸ। ਸੋ ਇਹ ਚੀਜ਼ਾਂ ਉਭਾਰਨ ਵਾਸਤੇ ਅਸੀਂ ਅੱਜ ਇਕੱਠੇ ਹੋਏ ਹਾਂ। ਜਿਵੇਂ ਇਹਨਾਂ ਨੇ ਦੱਸਿਆ, ਆਪਾਂ ਫੇਰ ਹੋਵਾਂਗੇ ਮਿਸ਼ਨ ਸਤਲੁਜ ਦੇ ਨਾਲ। ਲੁਧਿਆਣੇ 'ਚ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੁਰੀ ਹੈ ਤੇ ਅਸੀਂ ਇਹਨਾਂ ਨੂੰ ਵੀ ਰਿਕੁਐਸਟ ਕਰਦੇ ਹਾਂ ਕਿ ਜਿੱਥੇ ਜਿੱਥੇ ਇਹੋ ਜਿਹੇ ਮੁੱਦੇ ਹੈਗੇ ਆ, ਜਿਵੇਂ ਹੁਣ ਉਰੇ ਪੇਪਰ ਮਿਲ ਦਾ ਆਇਆ, ਉਹਦੇ ਵਿੱਚ ਅਸੀਂ ਹਿੱਸਾ ਲਵਾਂਗੇ ਤੇ ਇੱਦਾਂ ਅਸੀਂ ਰਲ ਮਿਲ ਕੇ ਇਹ ਪੰਜਾਬ ਦੇ ਮੁੱਦੇ ਅੱਗੇ ਤੋਰਾਂਗੇ।
ਪਰ ਤੁਹਾਡੇ ਸਾਰਿਆਂ ਤੋਂ ਪਹਿਲਾਂ ਤਾਂ ਜੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਆ ਵੀ ਮੈਂ ਕਦੇ ਪਾਣੀ ਪੰਜਾਬ ਦਾ ਜਿਹੜਾ ਹੱਕ ਬਾਹਰ ਜਾ ਰਿਹਾ ਉਹ ਨਹੀਂ ਜਾਣ ਦੇਣਾ। ਮੇਰੀ ਖਾਲ ਤੇ ਡਿਊਟੀ ਹੁੰਦੀ ਸੀ ਖੇਤਾਂ 'ਚ ਵੀ, ਵੀ ਮੈਂ ਕਦੇ ਉਹ ਖਾਲ ਦਾ ਪਾਣੀ ਨਹੀਂ ਟੁੱਟਣ ਦਿੱਤਾ। ਮੈਂ ਬਹੁਤ ਸੰਜੀਦਾ ਜੀ ਇਸ ਮਸਲੇ ਤੇ।
ਨਹੀਂ, ਇਹਦੇ ਵਿੱਚ ਅਸਲੀਅਤ ਇਹ ਹੈ ਕਿ ਜਦ ਸੈਂਟਰ ਨੇ ਕਿਹਾ ਕਿ ਅਸੀਂ ਜਿਹਲਮ ਚਨਾਬ ਦੇ ਪਾਣੀ ਕੱਢ ਕੇ ਹਰਿਆਣਾ, ਰਾਜਸਥਾਨ ਨੂੰ ਦੇਣੇ ਆ, ਕੀ ਤੁਸੀਂ ਇਹਦੇ ਨਾਲ ਸਹਿਮਤ ਹੋ? ਉਹ ਮੰਨ ਗਏ, ਕਹਿੰਦੇ ਕਿ ਅਸੀਂ ਦੇਵਾਂਗੇ। ਇਹ ਇੰਟਰ ਬੇਸਨ ਜਿਹੜੇ ਟਰਾਂਸਫਰਸ ਹੁੰਦੇ ਆ, ਇਹ ਜਿਹੜਾ ਸਾਡਾ ਵਾਤਾਵਰਣ ਹੈ ਉਹਦੇ ਉੱਤੇ ਬਹੁਤ ਵੱਡੇ ਇੰਪੈਕਟ ਲੈ ਕੇ ਆਉਂਦੇ ਹੈਗੇ ਆ। ਉਹਦੀ ਅਸੈਸਮੈਂਟ ਹੋਣੀ ਪੈਂਦੀ ਹੈ ਤੇ ਕਿਤੇ ਵੀ ਦੁਨੀਆ ਦੇ ਵਿੱਚ inter basin transfer of water, ਮਤਲਬ ਕਿ ਜਿਵੇਂ ਯਮਨਾ ਗੈਂਜਿਸ ਬੇਸਨ ਹੈ, ਇੰਡਸ ਬੇਸਨ ਹੈ, ਇੱਕ ਤੋਂ ਦੂਜੇ ਪਾਣ ਦਾ ਕੋਈ ਵੀ ਅੱਛਾ ਨਹੀਂ ਸਮਝਦਾ, ਕਿਉਂਕਿ ਡਾਊਨ ਰਿਵਰ ਇਫੈਕਟਸ, ਡੈਲਟਾਜ਼ ਤੇ ਵਾਟਰ ਟੇਬਲਸ, ਜਿਹੜੀ ਵਾਤਾਵਰਣ 'ਚ ਮੱਛੀਆਂ ਹੈਗੀਆਂ। ਹੁਣ ਅਮਰੀਕਾ 'ਚ ਇੱਕ ਸਨੇਲ ਡਾਟਰ ਐਡੀ ਜਿਹੀ ਮੱਛੀ ਕਰਕੇ ਟੈਨਸੀ ਵੈਲੀ ਅਥਾਰਟੀ ਪੂਰਾ ਡੈਮ ਬੰਦ ਕਰਤਾ ਸੀਗਾ। ਸੋ ਇਹ ਬਹੁਤ ਗੰਭੀਰ ਮਸਲੇ ਆ ਜਿਹੜੇ ਇਹਨਾਂ ਨੇ ਸਿਰੇ ਤਾਈਂ ਸੋਚੇ ਨਹੀਂ। ਮੈਂ ਤਾਂ ਇਹ ਅਪੀਲ ਕਰੂੰਗਾ ਕਿ ਇਹੋ ਜਿਹੇ ਸੱਜਣ ਹੁਣ 2027 'ਚ ਚੋਣਾਂ 'ਚ ਖੜ੍ਹੇ ਹੋਣ ਤੇ ਆਪਾਂ ਪੰਜਾਬ ਦੇ ਪੱਖ ਦੀ ਗੱਲ ਕਰਕੇ ਇੱਕ ਵਿਧਾਨ ਸਭਾ ਦੇ ਵਿੱਚ ਪੜ੍ਹੀ ਲਿਖੀ ਪੰਜਾਬ ਦੇ ਹਿੱਤ ਦੀ ਇੱਕ ਲੀਡਰਸ਼ਿਪ ਪੈਦਾ ਕਰੀਏ, ਜਿਹਦੇ ਨਾਲ ਸਾਡੇ ਅਸਲ ਮੁੱਦੇ ਦਿੱਲੀ ਦੇ ਦਬਾਅ ਥੱਲੇ ਨਾ ਗੁੰਮ ਹੋ ਜਾਣ, ਅਸੀਂ ਬੋਲ ਸਕੀਏ, ਕਹਿ ਸਕੀਏ ਤੇ ਜੋ ਜਮਹੂਰੀਅਤ ਪਸੰਦ ਤਰੀਕੇ ਨਾਲ ਅਸੀਂ ਆਪਣੀ ਪੇਸ਼ਕਸ਼ ਕਰ ਸਕੀਏ। ਜਿੱਥੇ ਇਹ ਗੱਲ ਕਹਿੰਦੇ ਆ, ਅੱਜ ਅਸੀਂ ਜਿਹੜੇ ਜਟਾਣਾ ਸਾਹਿਬ ਹੈਗੇ ਆ, ਦੋ ਸਾਥੀ ਸਾਡੇ ਹੈਗੇ ਆ, ਜੇ ਉਹਨਾਂ ਕਾਰਨ ਜਿਹੜਾ ਪਾਣੀ ਰੁਕਿਆ ਇਸ ਵੈਲ 'ਚ ਜਾਣ ਤੋਂ, ਉਹਨਾਂ ਨੂੰ ਵੀ ਯਾਦ ਰੱਖਦੇ ਆ, ਮੂਸੇਵਾਲੇ ਨੂੰ ਵੀ ਯਾਦ ਰੱਖਦੇ ਆ, ਜਿਨ੍ਹਾਂ ਨੇ ਉਹਨਾਂ ਦਾ ਨਾਂ ਉੱਚਾ ਚੱਕਿਆ। ਤੇ ਅਸੀਂ ਇਹਨਾਂ ਸਾਰਿਆਂ ਨੂੰ ਹੁਣ 21 ਤਰੀਕ ਨੂੰ ਜਿੱਥੇ ਵੱਡੇ ਸਾਹਿਬਜ਼ਾਦਿਆਂ ਨੇ ਪੰਜ ਪਿਆਰਿਆਂ ਨੇ ਸ਼ਹਾਦਤ ਦਿੱਤੀ ਹੈਗੀ ਆ ਧਰਮ ਯੁੱਧ ਦੇ ਵਿੱਚ, ਉਹਨਾਂ ਦਾ ਵੀ ਨਾਮ ਉੱਥੇ ਅਸੀਂ ਦਰਜ ਕਰਕੇ ਯਾਦ ਕਰਾਂਗੇ।
ਇਹਨਾਂ ਨੇ ਕਿਹਾ ਜੀ ਵੀ ਪੜ੍ਹੇ ਲਿਖਿਆਂ ਦੀ ਗੱਲ ਕਰੀ ਜੀ ਤੁਹਾਡੀ।
ਇੱਕ ਐਨਵਾਇਰਮੈਂਟ ਇੰਪੈਕਟ ਦੀ ਗੱਲ ਕੀਤੀ ਇਹਨਾਂ ਨੇ ਕਿ ਉਹਦਾ ਐਨਾਲਿਸਿਸ ਹੋਣਾ ਚਾਹੀਦਾ ਹੈ। ਇੱਥੇ ਨਾ ਇਹਨਾਂ ਨੇ ਆ ਜਿਹੜੀ ਰੁਚਰਾ ਫਰਮ ਵਾਲੇ ਆ, ਬਰਾੜ ਸਾਹਿਬ, ਸ਼ਾਇਦ ਤੁਹਾਡੇ ਨੋਟਿਸ 'ਚ ਵੀ ਆਇਆ ਹੋਊਗਾ, ਇਹਨਾਂ ਨੇ ਇੱਕ ਰਿਪੋਰਟ ਬਣਾਈ ਸੀਗੀ ਆ ਐਨਵਾਇਰਮੈਂਟ ਇੰਪੈਕਟ ਐਨਾਲਿਸਿਸ ਜੋ ਸੀਗਾ ਉਹਦੇ ਤੇ, ਔਰ ਉਹਦੇ 'ਚ ਚਮਕੌਰ ਸਾਹਿਬ ਦੀ ਸਾਰੀ ਹਿਸਟਰੀ ਗਾਇਬ ਕਰਤੀ। ਐਗਜ਼ਿਸਟ ਹੀ ਨਹੀਂ ਕਰਦੇ। ਜੋ ਗੁਰਦੁਆਰਾ ਸਾਹਿਬ 10 ਕਿਲੋਮੀਟਰ ਦੇ ਦਾਇਰੇ 'ਚ 50 ਗੁਰਦੁਆਰਾ ਸਾਹਿਬ ਸੀ, ਉਹ ਐਗਜ਼ਿਸਟ ਹੀ ਨਹੀਂ ਕਰਦੇ।
ਹਿਸਟੋਰੀਕਲ ਤਾਂ ਜਗ੍ਹਾ ਹੀ ਨਹੀਂ ਹੋਣੀ ਪੰਜਾਬ।
ਉਹ ਹੈ ਹੀ ਨਹੀਂ ਗੇ। ਇਹਨਾਂ ਨੇ ਚਮਕੌਰ ਸਾਹਿਬ ਨੂੰ ਜੋੜਤਾ ਸਿਰਫ ਦੁਸ਼ਹਿਰੇ ਨਾਲ, ਸਾਰਾ ਕੁਝ ਗਾਇਬ ਕਰਤਾ। ਮਤਲਬ ਜਿਹੜਾ ਕੰਮ ਜਿਵੇਂ ਕਰਨਾ ਹੈ, ਹੁਣ ਮੈਨੂੰ ਦੱਸੋ ਲਈ ਪਾਣੀ 'ਚ 62% ਯੂਰੇਨੀਅਮ ਆ ਗਿਆ, ਸਟੱਡੀ ਆ ਗਈ ਹੈ। ਦੱਸੋ ਪੰਜਾਬ ਗਵਰਨਮੈਂਟ ਨੇ ਇੰਨੀ ਵੀ ਗੱਲ ਕੀਤੀ? ਇਹ ਕੰਮ ਨਹੀਂ ਕਰਨ ਵਾਲੇ। ਇਹ ਗੱਲ ਹੈ ਕਹਿਣ ਵਾਲੀ ਕਿ ਮੈਂ ਨੱਕੇ ਤੇ ਬਹਿ ਜਾਂਦਾ ਸੀ, ਉਹ ਤੂੰ ਖਾਲਾ ਮੋੜ ਦਿੰਦਾ ਸੀਗਾ। ਇਹ ਕੋਈ ਨੌਨਸੈਂਸ ਗੱਲ ਹੈ ਯਾਰ। ਤੁਸੀਂ ਚੀਫ ਐਗਜ਼ੀਕਿਊਟਿਵ ਹੋ, ਤੁਸੀਂ ਕਸਟੋਡੀਅਨ ਹੋ ਇਸ ਸਟੇਟ ਦੇ, ਕਹਿੰਦੇ ਹੋ, ਇਸ ਗੱਲ ਦਾ ਜਵਾਬ ਦਿਓ। ਇੱਕ ਤਾਂ ਸਮਝ ਨਹੀਂ ਆਉਂਦੀ ਇਹਨਾਂ ਨੂੰ, ਪਤੰਦਰ ਪਜਾਮੇ ਚੜਾਈ ਫਿਰਨਗੇ, ਅਸੀਂ ਬੰਨ ਬੰਨ੍ਹਦੇ। ਉਹ ਜਿਹੜੀ ਡਿਊਟੀ ਤੁਹਾਨੂੰ ਦਿੱਤੀ, why not you do that? ਜਦੋਂ ਨੱਕੇ ਮੋੜਨ ਦੀ ਗੱਲ ਸੀ ਉਦੋਂ ਕਾਮੇਡੀ ਕਰ ਲਈ, ਤੇ ਜਦੋਂ ਕਾਮੇਡੀ ਦਾ ਟਾਈਮ ਆਇਆ ਉਦੋਂ ਵੋਟਾਂ 'ਚ ਖੜ ਗਿਆ, ਤੇ ਹੁਣ ਜਦੋਂ ਐਡਮਿਨਿਸਟ੍ਰੇਸ਼ਨ ਦਾ ਟਾਈਮ ਉਦੋਂ ਫਿਰ ਨੱਕੇ ਵੱਲ ਨੂੰ ਤੁਰ ਪਏ।
ਨਹੀਂ, ਇਹਨਾਂ ਨੇ ਕਿਹਾ ਵੀ ਤੁਹਾਨੂੰ ਪੜ੍ਹੇ ਲਿਖਿਆਂ ਨੂੰ ਹੁਣ ਖੜਾਉਣਾ ਹੈ ਜੀ। ਉਹ ਪੜ੍ਹੇ ਲਿਖੇ ਚਮਕੌਰ ਸਾਹਿਬ 'ਚ ਤਾਂ ਖੜੇ ਆ ਜੀ ਅਸੀਂ। ਉਹ ਡਾਕਟਰ ਸਾਹਿਬ ਨੇ ਕਿਹਾ ਵੀ 10ਵੀਂ ਪਾਸ ਸਵਾਲ ਪੁੱਛਦੇ ਮੈਨੂੰ ਵੀ ਅਸੀਂ ਪੜ੍ਹੇ ਲਿਖੇ ਆ, ਹੋਰ ਕਿੰਨੇ ਕੁ ਪੜ੍ਹੇ ਲਿਖੇ ਚਾਹੀਦੇ ਆ ਜੀ?
ਅਸਲ 'ਚ ਨਾ ਆਹੀ ਇਹਨਾਂ ਨੇ ਜਿਹੜੀ ਗੱਲ ਕਹੀ ਨਾ ਕਿ ਵਿਸ਼ੇ ਦੇ ਪੜ੍ਹੇ ਲਿਖੇ, ਸਮਝ ਦੇ ਪੜ੍ਹੇ ਲਿਖੇ, ਕਿਰਦਾਰ ਦੇ ਪੜ੍ਹੇ ਲਿਖੇ, ਔਰ ਬਦਕਿਸਮਤੀ ਨਾਲ ਜਦੋਂ ਅਸੀਂ ਅਫੀਸ਼ੀਅਲੀ ਨਹੀਂ ਵੀ ਪੜ੍ਹਦੇ ਸੀ, ਅਸੀਂ ਉਦੋਂ ਵੀ ਪੜ੍ਹੇ ਲਿਖੇ ਸੀ। ਜਿਸ ਰਾਜੇ ਦੀ ਗੱਲ ਕਰਦੇ ਆ ਨਾ, ਉਹ ਦੂਜੇ ਪੜ੍ਹੇ ਲਿਖਿਆਂ ਨੂੰ ਨਾਲ ਬਹਾ ਕੇ ਵੀ ਆਪਦੀ ਸਮਝ ਐਡੀ ਕੁ ਡਿਵੈਲਪ ਕਰ ਲਈ ਸੀ। ਅੱਜ ਵੀ ਉਹਦੇ ਰਾਜ ਦੀਆਂ ਗੱਲਾਂ ਹੁੰਦੀਆਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ। ਉਹ ਸਮਝ ਦੀ ਗੱਲ ਕਰ ਰਹੇ ਹਾਂ ਅਸੀਂ, ਵਰਨਾ ਜਿਹੜੇ ਹੁਣ ਪਹਿਲਾਂ ਪੜ੍ਹੇ ਲਿਖੇ ਬਣਦੇ ਰਹੇ ਨੇ, ਅਮਰੀਕਾ ਤੋਂ ਪੜ੍ਹੇ ਸੀ ਨਾ ਸਾਡੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਜੀ, ਤੇ ਨਹਿਰ ਚੜ੍ਹਾਈ ਵੱਲ ਕੱਢੀ ਸੀ। ਉਹੀ ਵਰਲਡ ਬੈਂਕ ਜਿਹਤੋਂ ਇਹ ਇਹਨਾਂ ਨੇ ਹੁਣ ਮਤਲਬ ਤੁਸੀਂ ਯਾਰ ਪੰਜਾਬ ਦੇ ਹੱਕ ਹੀ ਵੇਚਣੇ ਹੁੰਦੇ ਆ। ਤੁਹਾਡੀ 5 ਸਾਲੀ ਯੋਜਨਾ ਲਈ ਪੈਸਾ ਚਾਹੀਦਾ ਹੈ IMF ਤੋਂ, ਵਰਲਡ ਬੈਂਕ ਤੋਂ, ਤੁਸੀਂ ਪੰਜਾਬ ਦੇ ਹੱਕ ਵੇਚ ਕੇ ਲਓਗੇ? ਸਾਡੀ ਬਦਕਿਸਮਤੀ ਹੈ ਕਿ ਜਿਹੜੇ ਸਾਡੇ ਪੜ੍ਹੇ ਲਿਖੇ ਵੀ ਹੁੰਦੇ ਨੇ, ਉਹ ਵੀ ਦਿੱਲੀ ਦੇ ਹੱਕ 'ਚ ਜਾਂਦੇ ਨੇ, ਪੰਜਾਬ ਦੇ ਵਿਰੋਧ 'ਚ ਖੜਦੇ ਨੇ। ਆਹ ਜਿਹੜਾ ਮਸਲਾ ਹੈ ਨਾ ਸਤਨਾਮ, ਇਹਨੂੰ ਸਮਝਣਾ ਪਊਗਾ।
ਤੇ ਅੱਜ ਜਿਹੜੀ ਫਿਰ ਚਰਚਾਵਾਂ ਹੋਈਆਂ ਜੀ, ਅੱਜ ਤਾਂ ਭਵਿੱਖਤ ਹੋਈਆਂ ਹੋਣੀਆਂ ਜੀ ਵੀ ਭਵਿੱਖ ਵਿੱਚ ਕੀ ਕਰਨਾ ਹੈ, ਕੀ ਫਿਰ ਰਣਨੀਤੀ ਬਣੂਗੀ ਜੀ ਭਵਿੱਖ ਦੀ, ਅਗਲੀ ਵਾਰ ਹੜ੍ਹ ਨਾ ਆਉਣ, ਪੰਜਾਬ ਦਾ ਪਾਣੀ ਬਚੇ, ਕਿਹੜੀਆਂ ਵਿਚਾਰਾਂ ਹੋਈਆਂ ਜੀ?
ਦੇਖੋ, ਬੁਨਿਆਦੀ ਗੱਲ ਤੇ ਇਹ ਹੈ ਕਿ ਇਹਨਾਂ ਹਾਲਾਤਾਂ 'ਚ ਤਾਂ ਪਹਿਲੀ ਗੱਲ ਤਾਂ ਇਹਦਾ ਇੱਕ ਹੀ ਹੱਲ ਹੁੰਦਾ ਹੈ। ਵੇਖੋ, ਆਪਾਂ ਲੋਕ ਪ੍ਰੋਟੈਸਟ ਕਰ ਸਕਦੇ ਹਾਂ, ਚਿੱਠੀਆਂ ਲਿਖ ਸਕਦੇ ਹਾਂ, ਪਰ ਜਿੰਨੀ ਦੇਰ ਆਪਾਂ ਉਹਦੀ ਰਾਜਨੀਤੀ ਨੂੰ ਸਹੀ ਪੋਜੀਸ਼ਨ 'ਚ ਨਹੀਂ ਲਿਆਉਂਦੇ, ਜਿੰਨੇ ਲੋਕਾਂ ਨੇ ਫੈਸਲੇ ਲੈਣੇ ਆ ਪਹਿਲੇ, ਉੱਥੇ ਬੰਦੇ ਠੀਕ ਨਹੀਂ ਆਉਂਦੇ। ਠੀਕ ਆ, ਪੰਜਾਬ ਨੇ ਇੱਕ ਐਕਸਪੈਰੀਮੈਂਟ ਕੀਤਾ ਐਤਕੀ ਵਾਰ, ਪਰ ਉਹ ਇੱਕ ਫੇਲ ਹੋ ਗਿਆ। ਉਹਦਾ ਇਹ ਮਤਲਬ ਨਹੀਂ ਕਿ ਆਪਾਂ ਨੈਕਸਟ ਨਹੀਂ ਕਰਨਾ, ਹਨਾ, ਆਪਾਂ ਅਗਲੀ ਵਾਰ ਹੋਰ ਬਿਹਤਰ ਕਰਾਂਗੇ।
Yes, that's the most important.
ਤੇ ਇਹ ਇੱਕ ਨਾ ਇਤਿਹਾਸ ਵੀ ਇਸ ਗੱਲ ਦਾ ਗਾ, ਜੇ ਅੱਜ ਬ੍ਰਿਟੇਨ ਐਡਾ ਵਧੀਆ ਮੁਲਕ, ਉਹਨੇ ਉਹ 12 13 ਰੈਵੋਲੂਸ਼ਨਸ ਇੱਕੋ ਸੈਂਚੁਰੀ ਚ ਆਏ ਉਹਨਾਂ ਦੇ। ਸੋ ਆਪਾਂ ਨੂੰ ਇੱਕ ਵਾਰੀ ਫੇਰ ਉਹ ਹੰਭਲਾ ਮਾਰਨਾ ਪਊ, ਇਹ ਵੇਖਣਾ ਪਊ ਕਿ ਹਾਂ, ਇੱਥੇ ਸਾਡੇ 'ਚ ਕਿੱਥੇ ਕਮੀ ਰਹਿ ਗਈ ਤੇ ਆਪਾਂ ਬਿਹਤਰ ਹੁਣ ਕਿਵੇਂ ਲਿਆ ਸਕਦੇ ਹਾਂ।
ਰੈਵੋਲੂਸ਼ਨ ਦੇ ਲਈ ਤਿਆਰ ਆ ਪੰਜਾਬ ਦੇ ਲੋਕ ਜੀ ਵੈਸੇ, ਤੁਹਾਨੂੰ ਕੀ ਲੱਗਦਾ?
ਰੈਵੋਲੂਸ਼ਨ ਤੋਂ ਮੇਰਾ ਭਾਵ ਆ ਵੀ ਪੋਲੀਟੀਕਲ ਚੇਂਜ ਹੋ ਜੇ ਲੋਕਾਂ ਦੀ ਲੈ ਕੇ ਆਓ, ਜਿਹੜੇ ਲੋਕ ਤੁਹਾਨੂੰ ਲੱਗੇ ਕਿ ਹਾਂ ਵੀ ਇਹ ਸਟਰਗਲ ਕਰ ਸਕਦੇ ਆ, ਪੰਜਾਬ ਵਾਸਤੇ ਖੜ ਸਕਦੇ ਆ। ਜਿਵੇਂ ਆਪਾਂ ਹੁਣ ਗੱਲ ਕਰ ਰਹੇ ਸੀ ਪੜ੍ਹੇ ਲਿਖੇ ਦੀ ਨਹੀਂ, ਗੱਲ ਆ ਕਿ ਨੀਅਤ ਤੇ ਕਿਰਦਾਰ ਪੱਖੋਂ ਉਹ ਚੰਗੇ ਲੋਕ ਹੋਣ, ਠੀਕ ਹੈ, ਜਿਹੜੇ ਲੱਗੇ ਕਿ ਹਾਂ ਵੀ ਇਹ ਇਤਿਹਾਸ ਇਹ ਪੰਜਾਬ ਨੂੰ ਕੁਝ ਸੁਧਾਰ ਸਕਦੇ ਆ ਤੇ ਇਹਨਾਂ ਦੀ ਇੰਟੈਂਸ਼ਨ ਵੀ ਆ ਸੁਧਾਰਨ ਦੀ।
ਆਹ ਗੱਲ ਇੱਕ ਗੱਲ ਆ ਜਿਹੜੀ ਬਰਾੜ ਸਾਹਿਬ ਨੇ ਕਹੀ, ਬਹੁਤ ਜ਼ਰੂਰੀ ਗੱਲ ਹੈ।
ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜੀ।
ਅੱਛਾ ਹੋਇਆ ਤੁਸੀਂ ਛੂਹ ਲਈ ਬਰਾੜ ਸਾਹਿਬ। ਸਾਰੀਆਂ ਪਾਰਟੀਆਂ ਮਾਨ ਸਾਹਿਬ ਇੱਕ ਕੰਮ ਤੇ ਲੱਗੀਆਂ ਹੋਈਆਂ ਨੇ, ਆ ਚਾਰੇ, ਅਕਾਲੀ ਬਾਦਲ ਤੇ ਬੀਜੇਪੀ, ਕਾਂਗਰਸ, ਇਹ ਪਤਾ ਕੀ ਕਹਿ ਰਹੇ ਨੇ ਤਿੰਨੇ ਕਿ ਦੇਖਿਆ ਐਕਸਪੈਰੀਮੈਂਟ ਕੀਤਾ ਸੀ, ਹੁਣ ਵਾਪਸ ਸਾਡੇ ਤੇ ਆ ਜਾਓ। ਉਹ ਸੌਰਿਓ, ਤੁਸੀਂ ਲਿਸਟਡ ਚੋਰ ਹੋ, ਲਿਸਟਡ ਡਾਕੂ ਹੋ, ਤੁਹਾਡੇ ਤੇ ਵਾਪਸ ਆ ਜਾਈਏ ਕਿ ਆ ਬਾਹਲੇ ਗੰਦ ਨਿਕਲ ਗਏ। ਮੈਂ ਤੁਹਾਨੂੰ ਦੱਸਾਂ, ਇਹੋ ਜਿਹੀ ਕੋਈ ਕਰਪਸ਼ਨ ਦੱਸ ਜਿਹੜੀ ਇਹਨਾਂ ਨੇ ਨਵੀਂ ਇਜਾਦ ਕਰ ਲਈ ਹੋਵੇ, ਜਿਹੜੀ ਪਹਿਲਿਆਂ ਨੇ ਨਾ ਕੀਤੀ ਹੋਵੇ। ਔਰ ਕਦੇ ਵੀ ਦੁਨੀਆ ਦੇ ਵਿੱਚ ਜੇ ਤੁਸੀਂ ਕੋਈ ਬੈਸਟ ਅਚੀਵ ਕਰਨਾ ਨਾ, ਮੈਨੂੰ ਲੱਗਦਾ ਬੜਾ ਅੱਛੀ ਗੱਲ ਕਹਿ ਕੇ ਗਏ ਸੀ ਉਦੋਂ ਕਲਿੰਟਨ ਆਏ ਸੀ ਇੱਥੇ, ਤਾਂ ਉਹਨਾਂ ਨੇ ਕਿਹਾ ਸੀ ਤੁਹਾਡਾ ਡੈਮੋਕ੍ਰੇਸੀ ਦਾ ਥੋੜ੍ਹਾ ਜਿਹਾ ਬੁਰਾ ਪਹਿਲੂ ਚੱਲ ਰਿਹਾ, ਇਹਦੇ ਤੇ ਟਿਕੇ ਰਹੋ ਜੇ, ਐਕਸਪੈਰੀਮੈਂਟ ਕਰਦੇ ਰਹੋ ਜੇ, ਤੁਹਾਨੂੰ ਬੈਟਰ ਰਿਜ਼ਲਟ ਮਿਲਣਗੇ। ਇਹ ਜ਼ਰੂਰੀ ਹੈ। ਇਹਦਾ ਮਤਲਬ ਇਹ ਨਹੀਂ ਕਿ ਅਸੀਂ ਆਹ ਚੋਰ ਨਿਕਲ ਗਏ ਤਾਂ ਅਸੀਂ ਪਹਿਲੇ ਵਾਲੇ ਡਾਕੂਆਂ ਵੱਲ ਮੁੜ ਜਾਈਏ। ਸਾਨੂੰ ਕਿੱਥੇ ਕਮੀ ਰਹਿ ਗਈ, what he ਸੇ, ਕਿੱਥੇ ਕਮੀ ਰਹਿ ਗਈ, ਪਤਾ ਕਿੱਥੇ ਰਹਿ ਗਈ? ਅਸੀਂ ਇਨਕਲਾਬ ਦੇ ਨਾਂ ਤੇ ਵਿਕ ਗਏ। ਅਸੀਂ ਇਨਕਲਾਬ ਗੱਲਾਂ ਨਾਲ ਨਹੀਂ ਆਉਂਦਾ, ਉਹ ਡਿਟੇਲ ਆਫ ਪਾਲਿਸੀ ਨਾਲ ਆਉਂਦਾ। ਉਹ ਡਿਟੇਲ ਆਫ ਪਾਲਿਸੀ ਵੇਖਣੀ ਪਊਗੀ, ਪੁੱਛਣੀ ਪਊਗੀ, ਜਿਵੇਂ ਵੈਸਟਰਨ ਵਰਲਡ 'ਚ ਵੀ ਹੋ ਰਿਹਾ ਕਿ ਹਰ ਬੰਦਾ ਆਪਦੀ ਪਾਲਿਸੀ ਦੱਸੇ, ਚਾਹੇ ਉਹ ਆ ਦਰਿਆ ਪਾਣੀ ਨੂੰ ਕਿਵੇਂ ਆਪਾਂ ਵਾਪਸ ਕਿਵੇਂ ਲਿਆਉਣਾ ਜਿਹੜਾ ਖੋਲ੍ਹ ਗਏ, ਤੇ ਜਿਹੜਾ ਹੈ ਇਹਨੂੰ ਬਚਾਉਣਾ ਕਿਵੇਂ ਹੈ, ਇਹਦੇ ਚੋਂ ਗੰਦ ਕੈਮੀਕਲ ਕਿਵੇਂ ਕੱਢਣਾ, ਰੇਤ ਦਾ ਕੀ ਕਰਨਾ, ਐਜੂਕੇਸ਼ਨ ਦਾ, ਜਿੰਨੇ ਮੁੱਦੇ ਨੇ ਉਹਨਾਂ ਦੀ ਡਿਟੇਲ ਆਫ ਪਾਲਿਸੀ the discussion ਜਦੋਂ ਹੋਣ ਲੱਗ ਗਈ ਔਰ ਸਾਡੇ ਪੰਜਾਬ ਵਾਲੇ ਉਹਦੀ ਕਰਨ ਲੱਗ ਗਏ, ਸੁਣਨ ਲੱਗ ਗਏ ਤੇ ਉਹਨੂੰ ਸਾਹਮਣੇ ਰੱਖ ਕੇ ਵੋਟ ਪਾਉਣ ਲੱਗ ਗਏ, ਸਹੀ ਮਾਇਨਿਆਂ 'ਚ ਇਨਕਲਾਬ ਉਹ ਹੋਊਗਾ।
ਪਰ ਹੁਣ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਸਰ ਵੀ ਜਿਹੜੀ ਸਰਕਾਰ ਮੌਜੂਦਾ ਹੈ ਉਹ ਕਹਿੰਦੇ ਅਜੇ ਵੀ ਸਾਡੀ ਝੰਡੀ ਹੈ, ਤੇ ਜਿਹੜੀਆਂ ਪੁਰਾਣੀਆਂ ਉਹ ਵੀ ਰੇਸ ਦੇ ਵਿੱਚ, ਹੁਣ ਤਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਵੀ ਦੌੜ ਦੇ ਵਿੱਚ ਫੇਰ ਅੱਗੇ ਆ ਗਿਆ ਜੀ।
ਦੇਖੋ, ਇਹ ਜਿਹੜੇ ਚੋਣ ਹੋਏ ਆ ਇਹਨਾਂ ਦਾ ਇੱਕ ਤਾਂ ਸਟੇਟ ਹਾਵੀ ਹੁੰਦਾ ਹੈਗਾ, ਕਿਉਂਕਿ ਇਹੋ ਜਿਹੋ ਜਿਹੇ ਚੋਣ ਹੈ ਇਹਦੇ ਵਿੱਚ ਇੱਕ ਤਾਂ ਇਹਨਾਂ ਨੇ ਕੁਝ ਛੱਡਿਆ ਹੀ ਨਹੀਂ ਹੈਗਾ ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਕਰ ਸਕੇ।
ਸਰਕਾਰ ਜੋ ਚਾਹੁੰਦੀ ਹੈ ਉਹੀ ਹੁੰਦਾ ਹੈਗਾ, ਜਿਸ ਕਰਕੇ ਸਰਕਾਰ ਹਾਵੀ ਹੁੰਦੀ ਹੈ। ਜਿਹੜਾ ਤਬਦੀਲੀ ਦਾ ਤੁਸੀਂ ਕਹਿੰਦੇ ਹੋ ਕਿ ਕੋਈ ਜਿੱਤਿਆ ਹਾਰਿਆ, ਉਹਦੇ ਵਿੱਚ ਇਹਨਾਂ ਦੀ ਮੌਜੂਦਾ ਸਰਕਾਰ ਦੀ ਨਾਕਾਮਯਾਬੀਆਂ ਹੋਰਾਂ ਨੂੰ ਮੂਹਰੇ ਕਰ ਰਹੀਆਂ। ਪਰ ਇਹ ਜਿਹੜੇ ਫੈਸਲੇ ਹੈਗੇ ਆ ਪੰਜਾਬ ਪੱਧਰ ਤੇ ਵਿਧਾਨ ਸਭਾ ਤੇ, ਜਿਹੜੀਆਂ ਕਮੀਆਂ ਅਕਾਲੀ ਦਲ ਦੀਆਂ, ਜਿਹਦੇ ਵਿੱਚ ਜੇ ਤੁਸੀਂ ਪੰਥਕ ਤੌਰ ਤੇ ਸੋਚ ਲਓ, 328 ਸਰੂਪ ਨਹੀਂ ਹਜੇ ਸਾਨੂੰ ਪ੍ਰਾਪਤ ਹੋਏ। ਇਹਦਾ ਨਿੱਜੀ ਆਪ ਦਾ ਸੀਏ ਸਤਿੰਦਰਪਾਲ ਸਿੰਘ ਕੋਹਲੀ 10 ਕਰੋੜ ਗੁਰੂ ਘਰ ਚੋਂ ਲੈ ਕੇ ਗਿਆ ਹੈਗਾ। ਔਰ ਇਸ ਤੋਂ ਇਲਾਵਾ ਬਰਗਾੜੀ ਅਸੀਂ ਭੁੱਲੇ ਨਹੀਂ ਹੈਗੇ, ਉੱਥੇ ਦੀਆਂ ਮੌਤਾਂ ਨਹੀਂ ਅਸੀਂ ਭੁੱਲੇ ਹੈਗੇ। ਜੇ ਆਪਾਂ ਸੈਂਡ ਮਾਫੀਏ ਦੀ ਗੱਲ ਕਰਦੇ ਹਾਂ, ਬਿਕਰਮ ਮਜੀਠੀਆ ਦਾ ਨਾਂ ਸਭ ਤੋਂ ਮੂਹਰੇ ਆਉਂਦਾ ਹੈਗਾ। ਇਸੇ ਤਰ੍ਹਾਂ ਕਾਂਗਰਸ ਦੇ ਅਹੁਦੇਦਾਰਾਂ ਦਾ ਨਾਂ ਮੂਹਰੇ ਆਉਂਦਾ ਹੈਗਾ। ਇਹ ਚੀਜ਼ਾਂ ਹਜੇ ਭੁੱਲੀਆਂ ਨਹੀਂ ਜਾ ਸਕਦੀਆਂ ਹੈਗੀਆਂ ਤੇ ਅਸੀਂ ਸਮਝਦੇ ਹਾਂ ਕਿ ਜੇ ਅਸੀਂ ਆਪਣਾ ਕੇਸ ਚੰਗੀ ਤਰ੍ਹਾਂ ਸੰਗਤ ਦੇ ਸਾਹਮਣੇ ਲੈ ਕੇ ਜਾਵਾਂਗੇ, ਉਹ ਇਹਨਾਂ ਨੂੰ ਮੰਨਣਗੀਆਂ। ਹੁਣ ਤੁਸੀਂ ਕਿਹਾ ਕਿ ਪੜ੍ਹੇ ਲਿਖੇ ਤੋਂ ਇਲਾਵਾ ਕੀ ਲੋੜ ਹੈ? ਹਮਦਰਦੀ ਦੀ ਲੋੜ ਹੈ, ਪੰਜਾਬ ਪੱਖ ਦੀ ਸੋਚ ਹੈ। ਜਿਵੇਂ ਹੁਣ ਚੰਡੀਗੜ੍ਹ ਦਾ ਮਸਲਾ ਉੱਠਿਆ ਸੀਗਾ, ਉਦੋਂ ਹਰਿਆਣੇ ਵਾਲੇ ਤਾਂ ਬੋਲੇ ਹੀ ਨਹੀਂ। ਇਹ ਤਾਂ ਪੰਜਾਬ ਨੂੰ ਦਰਦ ਹੋਇਆ। ਇਹ ਤੁਹਾਨੂੰ ਜਿਹੜੀ ਪੁਰਾਣੀ ਕਹਾਣੀ ਹੈ ਸੋਲੋਮਨ ਦੀ ਕਿ ਦੋ ਬੀਬੀਆਂ ਕਹਿੰਦੀਆਂ ਬੱਚਾ ਮੇਰਾ ਹੈ, ਜਦੋਂ ਕਹਿੰਦਾ ਇਹਨੂੰ ਮਾਰ ਕੇ ਅੱਧਾ ਅੱਧਾ ਕਰ ਦੋ, ਚੀਕ ਤਾਂ ਉਹਦੀ ਨਿਕਲੀ ਜਿਹੜੀ ਮਾਂ ਸੀ, ਚੀਕ ਸਾਡੀ ਨਿਕਲੀ ਹੈ, ਚੀਕ ਪੰਜਾਬ ਦੀ ਨਿਕਲੀ ਹੈ।
ਸਹੀ ਗੱਲ ਹੈ।
ਸੋ ਜਿਹੜੇ ਮਨਾਂ 'ਚ ਇਹ ਦਰਦ ਹੈ ਪਾਣੀਆਂ ਦਾ, ਇੱਥੇ ਦੇ ਵਾਤਾਵਰਣ ਦਾ, ਇੱਥੇ ਦੇ EMPLOYMENT ਦਾ, ਇੱਥੇ ਦੇ ਪਾਲਿਸੀਜ਼ ਸਹੀ ਹੋਣ ਦਾ, ਉਹੋ ਜਿਹੇ ਬੰਦਿਆਂ ਦੀ ਨੀਅਤ ਅਧੀਨ ਅਸੀਂ ਬੇਨਤੀ ਕਰਦੇ ਹਾਂ। ਇਕੱਲੇ ਪੜ੍ਹਾਈ ਲਿਖਾਈ ਨਾਲ ਕੋਈ ਬੰਦਾ ਵਿਦਵਾਨ ਨਹੀਂ ਬਣਦਾ। ਮੈਂ ਮਾਫੀ ਚਾਹੁੰਦਾ ਜੇ ਇਸ ਪੱਖੋਂ ਮੈਂ ਕਹਿ ਤਾ। ਇਹ ਪੰਜਾਬ ਪੱਖੀ ਸਾਨੂੰ ਸੋਚ ਚਾਹੀਦੀ ਹੈ, ਦਿੱਲੀ ਪੱਖੀ ਨਹੀਂ ਚਾਹੀਦੀ। ਦਿੱਲੀ ਨੇ ਬਹੁਤ ਲੁੱਟ ਸਾਡੀ ਕੀਤੀ ਹੈ।
ਆ ਜ਼ਰੂਰੀ ਹੈ।
ਇਹ ਇਸ ਪੱਖੋਂ ਸਾਨੂੰ ਅੱਗੇ ਆਉਣਾ ਪੈਣਾ ਹੈ ਔਰ ਅਕਾਲੀ ਦਲ ਬਾਦਲ ਦਿੱਲੀ ਪੱਖੀ ਹੈ।
ਇੱਕ ਨਾ ਜ਼ਿਲ੍ਹਾ ਪ੍ਰੀਸ਼ਦ 'ਚ ਕਿੰਨੇ ਪਰਸੈਂਟ ਪੋਲਿੰਗ ਹੋਈ ਹੈ? ਲੈਸ ਦੈਨ 50% ਨਾ, ਤੇ 50% ਤਾਂ ਇਹਨਾਂ ਦੇ ਉਲਟ ਹੋ ਗਏ ਸਿੱਧੇ ਹੀ।
41 41।
ਤੇ ਜੇ ਆਪਾਂ ਪਿਛਲੀ ਪੋਲਿੰਗ ਦਾ ਵੀ ਅੰਦਾਜ਼ਾ ਲਾਈਏ, ਅਸੈਂਬਲੀ 'ਚ ਮੈਨੂੰ ਲੱਗਦਾ 75 ਤੱਕ ਗਈ ਸੀਗੀ, ਹਨਾ ਮੈਡਮ ਸਾਹਿਬ?
ਹਾਂਜੀ ਹਾਂਜੀ।
ਤੇ 25% ਤਾਂ ਉਲਟ ਹੋ ਗਏ ਸਿੱਧੇ ਹੀ ਇਹਨਾਂ ਦੇ। ਔਰ ਜੋ ਬਾਕੀਆਂ 'ਚ ਹੁੰਦੀ ਹੈ, ਕੀ ਕਹਿ ਕੇ ਵੋਟਾਂ ਪਵਾਈਆਂ ਗਈਆਂ ਔਰ ਕਿੰਨੀਆਂ ਕੁ ਅਸਲੀ ਪਈਆਂ ਨੇ, ਔਰ ਕਿੰਨਾ ਕੁ ਜਮਹੂਰੀਅਤ ਦਾ ਪ੍ਰਦਰਸ਼ਨ ਹੋਇਆ, ਜਿੱਥੇ ਪੱਗਾਂ ਲਹਿ ਰਹੀਆਂ ਸੀ, ਕਾਗਜ਼ ਖੋਹ ਕੇ ਬੁੜੀਆਂ ਤੋਂ ਬੰਦੇ ਭੱਜ ਰਹੇ ਸੀ। ਮਤਲਬ ਕਦੇ ਕਦੇ ਨਾ ਆਪਾਂ ਮੰਗ ਤਾਂ ਲੈਂਦੇ ਹਾਂ ਵੀ ਸਾਨੂੰ ਅਧਿਕਾਰ, ਸੱਚੀ ਮੈਂ ਕਈ ਵਾਰੀ ਡਰ ਲੱਗਣ ਲੱਗ ਜਾਂਦਾ। ਅਸੀਂ ਆਨੇ ਸਟੇਟ ਕੋਲੇ ਹੋਣਾ ਚਾਹੀਦਾ। ਹੁਣ ਸਾਡਾ ਆਹ ਇਲੈਕਸ਼ਨ ਸਟੇਟ ਦਾ ਇਲੈਕਸ਼ਨ ਕਮਿਸ਼ਨ ਕਰਾ ਰਿਹਾ ਸੀ ਤੇ ਆਹ ਹਾਲ ਕੀ ਹੋਇਆ? ਇਹ ਵੀ ਸੋਚਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਅਸੀਂ ਪਾਵਰ ਲੈ ਕੇ ਦੇਣਾ ਚਾਹੁੰਦੇ। ਔਰ ਇੱਕ ਹੋਰ ਕਮਾਲ ਦੀ ਗੱਲ, ਯੂਨੀਵਰਸਿਟੀ ਖੋਹ ਰਹੀ ਸੈਂਟਰ ਤਾਂ ਅਸੀਂ ਲੜੀਏ ਜਾ ਕੇ, ਇਹ ਸਰਕਾਰ ਵਾਲੇ ਬਦਲੀਆਂ ਕਰਨ ਨੂੰ ਬੈਠੇ ਨੇ। ਜੇ ਚੰਡੀਗੜ੍ਹ ਦਾ ਗੱਲ ਤੁਸੀਂ ਲੜੋ, ਉਹ ਯਾਰ ਅਸੀਂ ਕਿਉਂ ਲੜੀਏ?
ਤੁਸੀਂ ਕਿਉਂ ਨਹੀਂ ਅੱਗੇ ਲੱਗਦੇ? ਤਾਮਿਲਨਾਡੂ ਨਾਲ ਕੋਈ ਗੱਲ ਹੁੰਦੀ, ਸੇਮ ਡੇ ਉਹ ਸਰ ਵਾਲਾ ਮਾਮਲਾ ਆਇਆ, ਸੇਮ ਡੇ ਸਟਾਲਿਨ ਨੇ ਮੀਟਿੰਗ ਲਈ। ਇੱਥੇ ਆ ਸਾਡੇ ਜਰਾ ਮੁੱਖ ਮੰਤਰੀ ਸਾਹਿਬ ਨੂੰ ਪੁੱਛੀ, ਸਰ ਦੀ ਫੁੱਲ ਫਾਰਮ ਦੱਸ ਦੇ ਕੀ ਹੈ, ਜਿਹਦੇ ਨਾਲ ਵੋਟਾਂ ਕੁਝ ਕੱਟੀਆਂ ਜਾਣਗੀਆਂ, ਕੁਝ ਬਣਨੀਆਂ। ਔਰ ਵੋਟਾਂ ਪਤਾ ਕਿੰਨੀਆਂ ਸਤਨਾਮ? ਸਾਡੇ ਕੋਈ 20 ਲੱਖ ਮੁੰਡੇ ਕੱਟੇ ਜਾਣੀ ਆ ਵੋਟ, ਤੇ ਇੰਨੀ ਨਵੀਂ ਬਣਨੀ ਹੈ ਦੂਜੇ ਪਾਸੇ।
ਦੂਜੇ ਪਾਸੇ।
ਇਹ ਬਹੁਤ ਵੱਡੀ ਲੜਾਈ ਸਾਹਮਣੇ ਖੜੀ ਹੈ ਔਰ ਤੁਸੀਂ ਵੇਖ ਲਿਓ ਜੇ ਅਸੀਂ ਤੁਹਾਨੂੰ ਫੇਰ ਇੱਕ ਪਾਸੇ ਖੜੇ ਮਿਲਾਂਗੇ ਤੇ ਇਹ ਸਾਰੇ ਫੇਰ ਇਕੱਠੇ ਖੜੇ ਹੋਣਗੇ, ਜਿਵੇਂ ਆ ਰੇਤ ਨੂੰ ਚੋਰੀ ਕਰਨ ਚ ਖੜੇ ਨੇ।
ਸੋ ਬਿਲਕੁਲ ਦਰਿਆਵਾਂ ਦੇ ਪਾਣੀਆਂ ਦੀ ਰਾਖੀਆਂ ਦੀ ਜੋ ਗੱਲ ਹੈ ਉਹ ਇਸ ਸੈਮੀਨਾਰ ਦੇ ਵਿੱਚ ਹੋਈ ਹੈ। ਸੰਵਿਧਾਨ ਦੀ ਜਾਗਰੂਕਤਾ ਦੀ ਗੱਲ ਹੋਈ ਹੈ। ਬਹੁਤ ਸਾਰੀਆਂ ਧਿਰਾਂ ਇੱਕ ਮੰਚ ਤੇ ਇਕੱਠੀਆਂ ਹੋ ਕੇ ਇਸ ਪੱਖ ਦੇ ਉੱਤੇ ਖੜੀਆਂ, ਆਪਣੇ ਵਿਚਾਰ ਦਿੱਤੇ ਆ ਤੇ ਉਹਨਾਂ ਦੇ ਵਿੱਚੋਂ ਕੁਝ ਵਿਚਾਰ ਤੁਹਾਡੇ ਤੱਕ ਵੀ ਲੈ ਕੇ ਆਏ ਆ। ਤੁਹਾਨੂੰ ਇਹ ਵਿਚਾਰ ਕਿਸ ਤਰ੍ਹਾਂ ਦੇ ਲੱਗਦੇ ਆ, ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.